ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰੰਧਾ Boutique ਤੇ। ਤੇ ਅੱਜ ਸ਼ਰਟ ਦੀ ਕਟਿੰਗ ਕਰਾਂਗੇ, ਇਹਦਾ ਨੈਕ ਫਰੰਟ ਔਰ ਬੈਕ ਨੈਕ ਕਿੱਦਾਂ ਜੋੜਨਾ ਉਹਦੇ ਬਾਰੇ ਦੱਸਾਂਗੀ ਤੁਹਾਨੂੰ ਮੈਂ। ਤੇ ਇਹਦੀ ਬਾਹਾਂ, ਪਾਕਿਸਤਾਨੀ ਬਾਹਾਂ ਬਣਾਉਣੀਆਂ। ਇਹਦੀ ਮੈਂ ਕਟਿੰਗ ਪਹਿਲੇ ਸ਼ਰਟ ਦੀ ਪਾ ਚੁੱਕੀ ਹਾਂ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਤੇ ਆਹ ਦੇਖੋ, ਮੈਂ ਨੈਕ ਨੂੰ ਮੈਂ ਜੋੜ ਲਿਆ ਪ੍ਰੈਸ ਨਾਲ, ਠੀਕ ਹੈ ਜੀ। ਇਹ ਮੈਂ ਸਾਢੇ ਸੱਤ ਦੀ ਲੰਬਾਈ ਲਈ ਨੈਕ ਦੀ ਤੇ ਚੌੜਾਈ ਦੀ ਲਈ ਹੈ ਛੇ ਇੰਚ। ਤੇ ਇਹਨੂੰ ਮੈਂ ਕੱਪੜਾ ਲੈ ਕੇ ਇਹਨੂੰ ਮੈਂ ਅਟੈਚ ਕਰ ਲਿਆ ਪ੍ਰੈਸ ਨਾਲ। ਉਹ ਤੋਂ ਬਾਅਦ ਸਾਈਡ ਤੋਂ ਆਪਾਂ ਸੀਨ ਲਗਾਤੀ, ਠੀਕ ਹੈ ਜੀ। ਸੀਨ ਲਗਾ ਦਾਂਗੇ, ਸੀਨ ਲਗਾਤੀ ਆ। ਤੇ ਉਸ ਤੋਂ ਬਾਅਦ ਆਪਾਂ ਸ਼ਰਟ ਨਾਲ ਅਟੈਚ ਕਰਾਂਗੇ। ਤੇ ਨੈਕ ਦਾ ਮੈਂ ਸੈਂਟਰ ਕਰ ਚੁੱਕੀ ਹਾਂ, ਠੀਕ ਹੈ ਜੀ। ਤੇ ਆਹ ਸ਼ਰਟ ਦਾ ਵੀ ਸੈਂਟਰ ਕਰ ਚੁੱਕੀ ਹਾਂ ਮੈਂ, ਕੱਟ ਲਗਾਤਾ ਤੇ ਇਹਦੇ ਸੈਂਟਰ ਤੇ ਪੱਟੀ ਆਏਗੀ। ਤੇ ਮੈਂ ਪ੍ਰੈਸ ਨਾਲ ਇਹਦਾ ਸੈਂਟਰ ਕੀਤਾ ਹੋਇਆ। ਤੇ ਆਹ ਦੇਖੋ, ਜਿੱਥੇ ਮਾਰਕ ਲਗਾ ਰਹੀ ਹਾਂ, ਚੋਕ ਨਾਲ ਨਿਸ਼ਾਨੀ ਲਗਾ ਰਹੀ ਹਾਂ। ਤੇ ਉਹ ਤੋਂ ਬਾਅਦ ਮੈਂ ਨੈਕ ਦਾ ਵੀ ਸੈਂਟਰ ਕੀਤਾ ਹੋਇਆ ਤੇ ਇਹਨੂੰ ਆਪਾਂ ਸੈਂਟਰ ਕਰਕੇ ਨੈਕ ਦਾ ਵੀ ਤੇ ਇਹਨੂੰ ਆਪਾਂ ਅਟੈਚ ਕਰ ਲੈਣਾ। ਤੇ ਮੈਂ ਸਾਈਡਾਂ ਤੇ ਪਿੰਨਾਂ ਲਗਾਵਾਂਗੀ। ਠੀਕ ਹੈ ਜੀ, ਪਿੰਨਾਂ ਲਗਾ ਕੇ ਇਹਨੂੰ ਸੈੱਟ ਕਰ ਲਾਂਗੇ ਨੈਕ ਨੂੰ। ਤੇ ਆਪਾਂ ਨਾਲ ਨਾਲ ਸੀਨ ਲਗਾਵਾਂਗੇ ਇਹਦੇ। ਤੇ ਇਹਦੀ ਤੁਸੀਂ ਕਟਿੰਗ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਇਹਦੀ ਮੈਂ ਕਟਿੰਗ ਕੀਤੀ ਹੋਈ ਆ। ਤੇ ਇਹ ਮੈਂ ਸਟਿਚਿੰਗ ਕਰ ਰਹੀ ਹਾਂ ਕਿ ਮੈਂ ਕਿੱਦਾਂ ਕੀਤੀ ਕਟਿੰਗ, ਤੁਸੀਂ ਉਹ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ, ਮੈਂ ਸੀਨ ਲਗਾਤੀ, ਉਹ ਤੋਂ ਬਾਅਦ ਪਿੰਨਾਂ ਉਤਾਰ ਲਾਂਗੇ ਆਪਾਂ। ਤੇ ਨੈਕ ਦੀ ਕਟਿੰਗ ਕਰ ਦਾਂਗੇ ਆਪਾਂ। ਬਿਲਕੁਲ ਹਾਫ ਇੰਚ ਦੀ ਮਾਰਜਨ ਛੱਡ ਕੇ ਆਪਾਂ ਨੈਕ ਦੀ ਕਟਿੰਗ ਕਰ ਦੇਣੀ ਆ। ਔਰ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੈਕ ਦੇ ਪੂਰੇ ਰਾਊਂਡ ਸਾਈਡ। ਔਰ ਆਪਾਂ ਇਹਨੂੰ ਸਿੱਧਾ ਕਰਕੇ ਦੂਜੇ ਪਾਸੇ ਪਰਤ ਦੇਣਾ, ਪਲਟਾ ਕੇ, ਤੇ ਆਪਾਂ ਇਹਦੇ ਉੱਪਰ ਕੱਚੀ ਸੀਨ ਲਗਾ ਲਾਂਗੇ ਤੇ ਬਾਅਦ 'ਚ ਆਪਾਂ ਤਰਪਾਈ ਕਰਾਂਗੇ। ਠੀਕ ਹੈ ਜੀ, ਆ ਦੇਖੋ ਕਿੰਨਾ ਵਧੀਆ ਨੈਕ ਬਣਿਆ ਤੇ ਸਫਾਈ 'ਚ ਬਣਿਆ ਕਿੰਨੀ। ਉਹ ਤੋਂ ਬਾਅਦ ਆਪਾਂ ਬੈਕ ਨੈਕ ਤਿਆਰ ਕਰਾਂਗੇ।
ਆ ਬੈਕ ਨੈਕ ਮੈਂ ਕਟਿੰਗ ਕੀਤਾ ਤੇ ਇਹਦੀ ਮੈਂ ਗੁਲਾਈ 'ਚ ਹੀ ਕੱਪੜੇ, ਦੂਜੇ ਕੱਪੜੇ ਤੇ ਇਹਦਾ ਮੈਂ ਨੈਕ ਕਟਿੰਗ ਕੀਤਾ ਹੋਇਆ। ਇਹ ਬਿਨਾਂ ਬੁਕਰਮ ਤੋਂ ਬਣਾਵਾਂਗੇ, ਠੀਕ ਹੈ ਜੀ। ਤੇ ਇਹ ਉੱਪਰ ਆਪਾਂ ਇਹ ਬੁਕਰਮ ਦੀ ਪੱਟੀ ਟਾਈਪ ਜਿਹੜਾ ਕੱਟਿਆ ਹੋਇਆ ਤੇ ਇਹਦੇ ਆਪਾਂ ਲਗਾ ਦੇਣਾ। ਤੁਸੀਂ ਤਿਰਛੀ ਪੱਟੀ ਕਟਿੰਗ ਕਰਕੇ ਉਹ ਵੀ ਲਗਾ ਸਕਦੇ ਹੋ ਤੇ ਇੱਦਾਂ ਵੀ ਬਹੁਤ ਵਧੀਆ ਨੈਕ ਬਣਦਾ। ਉਹ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਦਬਾ ਦਾਂਗੇ। ਤੇ ਮੈਂ ਸੀਨ ਦਬਾਤੀ ਆ। ਉਹ ਤੋਂ ਬਾਅਦ ਆਪਾਂ ਬਿਲਕੁਲ ਇੱਥੇ ਕਿਨਾਰੇ ਕਿਨਾਰੇ ਤੇ ਇੱਦਾਂ ਸੀਨ ਲਗਾਵਾਂਗੇ। ਇਹਨੂੰ ਫੋਲਡ ਨਹੀਂ ਕਰਨਾ ਪੂਰਾ, ਥੋੜ੍ਹਾ ਫੋਲਡ ਕਰਨਾ ਹਾਫ। ਆਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਗਲੇ ਅਟੈਚ ਕਰਨਾ ਤੇ ਇੱਦਾਂ ਫਿਰ ਗਲਾ ਅਟੈਚ ਵਧੀਆ ਨਹੀਂ ਹੋਣਾ ਮੋਢੇ ਤੇ, ਤਾਂ ਕਰਕੇ ਮੈਂ ਇੱਦਾਂ ਸੀਨ ਲਗਾਈ ਆ। ਉਹ ਤੋਂ ਬਾਅਦ ਇਹਦੀ ਰਾਊਂਡ ਸਾਈਡ ਆਹ ਦੇਖੋ, ਤੁਸੀਂ ਇਹਦੇ ਉੱਪਰ ਸੀਨ ਵੀ ਲਗਾ ਸਕਦੇ ਹੋ, ਲੇਕਿਨ ਮੈਂ ਨਹੀਂ ਲਗਾਈ। ਤੇ ਬਹੁਤ ਹੀ ਵਧੀਆ ਬੈਕ ਨੈਕ ਵੀ ਬਣ ਕੇ ਤਿਆਰ ਹੋਇਆ ਸੀ। ਤੇ ਆਪਾਂ ਬਾਅਦ 'ਚ ਇਹਦੀ ਤਰਪਾਈ ਕਰ ਦਾਂਗੇ। ਮੈਂ ਕੋਈ ਸੀਨ ਨਹੀਂ ਲਗਾਈ ਹੈਗੀ ਕਿਉਂਕਿ ਆਪਾਂ ਤੀਰੇ ਜੋੜਨੇ ਆ। ਤੇ ਇਹਦੇ ਅੰਡਰਗਰਾਊਂਡ ਜਿੱਦਾਂ ਟਾਈਪ ਮੈਂ ਤੀਰੇ ਜੋੜਾਂਗੀ, ਗੁੰਮ ਸੀਨ ਤੀਰੇ ਜੋੜਨੇ ਆ। ਤੇ ਆਹ ਦੇਖੋ, ਇਹ ਬੈਕ ਸਾਈਡ ਹੈ ਤੇ ਆਹ ਦੇਖੋ ਫਰੰਟ ਸਾਈਡ। ਇਹਨੂੰ ਉਹਦੇ ਉੱਪਰ ਰੱਖ ਕੇ ਤੇ ਦੋਨੋਂ ਸਿੱਧੇ ਸਾਈਡ ਤੇ ਆਪਾਂ ਕਿਨਾਰੇ ਕਿਨਾਰੇ ਤੇ ਪਹਿਲੇ ਸੀਨ ਲਗਾਣੀ ਆ ਤੇ ਗੁੰਮ ਸੀਨ ਲਗਾਣੀ ਹੈ ਤੀਰਿਆਂ ਦੇ। ਆਹ ਦੇਖੋ, ਬੈਕ ਨੈਕ ਦੀ ਪੱਟੀ ਆਪਾਂ ਸਿੱਧੀ ਰੱਖਾਂਗੇ ਜਿਹੜੀ ਲਗਾਈ ਹੈ ਬੈਕ ਨੈਕ, ਤੇ ਬਾਅਦ ਚ ਆਪਾਂ ਇਹਦੇ ਉੱਪਰ ਫੋਲਡ ਕਰ ਦੇਣੀ ਹੈ। ਤੇ ਇਹਦਾ ਕਿਨਾਰੇ ਕਿਨਾਰੇ ਤੇ ਪਹਿਲਾਂ ਸਿੱਧੀ ਸਾਈਡ, ਦੋਨੋਂ ਸਿੱਧੇ ਪੱਲੇ ਹੋਣੇ ਚਾਹੀਦੇ ਆ, ਫਰੰਟ ਔਰ ਬੈਕ ਪੱਲਾ, ਠੀਕ ਹੈ ਜੀ। ਤੇ ਕਿਨਾਰੇ ਤੇ ਆਪਾਂ ਬਿਲਕੁਲ ਕਿਨਾਰੇ ਤੇ ਸੀਨ ਲਗਾਣੀ ਆ। ਤੇ ਉਹ ਤੋਂ ਬਾਅਦ ਇਹਨੂੰ ਉਲਟਾ ਕਰਨਾ, ਆਪਾਂ ਪੁੱਠੇ ਸਾਈਡ ਤੇ ਸੀਨ ਲਗਾਣੀ ਆ। ਦੇਖੋ, ਤੇ ਆਹ ਜਿਹੜੀ ਬੈਕ ਨੈਕ ਦੀ ਪੱਟੀ ਹੈ, ਇਹਨੂੰ ਇਹਦੇ ਉੱਪਰ ਆਦੇ ਫੋਲਡ ਕਰ ਦੇਣਾ ਫਰੰਟ ਨੈਕ ਦੇ ਉੱਪਰ, ਤੇ ਇੱਥੋਂ ਆਪਾਂ ਸੀਨ ਲਗਾ ਦੇਣੀ ਹੈ। ਇਹ ਆਪਾਂ ਪੈਰ ਪੈਰ ਦੀ ਸੀਨ ਲਗਾਣੀ ਆ।
ਇਹਦੇ ਨਾਲ ਤੀਰਾ ਬਹੁਤ ਸਫਾਈ 'ਚ ਲੱਗਦਾ, ਠੀਕ ਹੈ, ਧਾਗੇ ਨਹੀਂ ਨਿਕਲਦੇ। ਅਤੇ ਇੱਦਾਂ ਆਪਾਂ ਇੰਟਰਲੋਕ ਕਰਦੇ ਹਾਂ ਤਾਂ ਬਾਅਦ ਵਿੱਚ ਇੰਟਰਲੋਕ ਕਰਦੇ ਹਾਂ ਅਤੇ ਅੱਧੀ ਸਾਈਡ ਇੰਟਰਲੋਕ ਹੁੰਦੀ, ਅੱਧੀ ਨਹੀਂ ਹੁੰਦੀ, ਅਤੇ ਇਹਦੇ ਨਾਲ ਗੁੰਮ ਸੀਨ ਲਗਾਉਣ ਨਾਲ ਬਹੁਤ ਵਧੀਆ ਉਹ ਸਫਾਈ 'ਚ ਲੱਗਦਾ। ਦੇਖੋ, ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬੈਕ ਸਾਈਡ ਬਹੁਤ ਹੀ ਵਧੀਆ ਲੱਗ ਰਿਹਾ। ਆਪਾਂ ਦੂਜਾ ਵੀ ਇੱਦਾਂ ਹੀ ਸੇਮ ਜੋੜ ਲਾਂਗੇ। ਠੀਕ ਹੈ ਜੀ, ਮੈਂ ਦੂਜੇ 'ਤੇ ਵੀ ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿੱਧੇ ਸਾਈਡ 'ਤੇ ਸੀਨ ਲਗਾਤੀ ਆ। ਉਹ ਤੋਂ ਬਾਅਦ ਆਪਾਂ ਇਹਨੂੰ ਉਲਟਾ ਕਰਾਂਗੇ। ਆਹ ਦੇਖੋ, ਉਲਟੇ ਸਾਈਡ 'ਤੇ ਸੀਨ ਲਗਾਵਾਂਗੇ ਆਪਾਂ। ਬੈਕ ਨੈਕ ਦੀ ਪੱਟੀ ਫਰੰਟ ਨੈਕ ਦੇ ਉੱਪਰ ਫੋਲਡ ਕਰਕੇ, ਆਹ ਦੇਖੋ, ਇਹਨੂੰ ਇੱਦਾਂ ਫੋਲਡ ਕਰ ਲੈਣਾ। ਤਾਂ ਇਹਦੇ ਪੈਰ ਪੈਰ ਦੇ ਸੀਨ ਲਗਾ ਲੈਣੀ ਆ। ਆਪਾਂ ਡਬਲ ਸੀਨ ਕਰ ਲਾਂਗੇ। ਮੈਂ ਸਪੀਡ 'ਚ ਤਾਂ ਕੀਤਾ, ਇੱਦਾਂ ਬਹੁਤ ਲੰਬੀ ਵੀਡੀਓ ਬਣ ਜਾਂਦੀ ਆ ਤੇ ਇੱਦਾਂ ਘੰਟੇ ਡੇਢ ਘੰਟੇ ਦੀ ਵੀਡੀਓ ਬਣ ਜਾਂਦੀ ਹੈ। ਉਹ ਤੋਂ ਬਾਅਦ ਆਪਾਂ ਪਲੇਟ ਪਾ ਲਾਂਗੇ। ਅਤੇ ਆ ਤੁਸੀਂ ਏਡੀ ਲੰਬੀ ਵੀਡੀਓ ਦੇਖਦੇ ਨਹੀਂ ਹੈਗੇ, ਅਤੇ ਪਲੀਜ਼ ਮੇਰੀ ਵੀਡੀਓ ਨੂੰ ਸਪੋਰਟ ਕਰੋ ਅਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਵੀਡੀਓ ਦੇਖ ਸਕੇ। ਠੀਕ ਹੈ ਜੀ, ਆਪਾਂ ਪਲੇਟ ਪਾ ਲਾਂਗੇ। ਆਪਾਂ ਚਾਰੇ ਫਰੰਟ ਔਰ ਬੈਕ ਪੀਸ ਦੇ ਦੋਨਾਂ ਤੇ, ਚਾਰਾਂ ਤੇ, ਮਤਲਬ ਚਾਰੇ ਪਲੇਟ ਪਾ ਚੁੱਕੀ ਮੈਂ, ਫਰੰਟ ਤੇ ਵੀ ਪਾ ਤੇ, ਬੈਕ ਤੇ ਵੀ ਪਾ ਤੇ। ਉਹਦੇ ਬਾਅਦ ਆਪਾਂ ਫਿਟਿੰਗ ਦੀ ਸੀਨ ਲਗਾ ਦੇਣੀ ਆ। ਤੇ ਫਿਟਿੰਗ ਦੀ ਜਿੱਦਾਂ ਪਲੇਟ ਪਾ ਕੇ ਇੱਕ ਵਾਰੀ ਤੁਸੀਂ ਇੱਕ ਵਾਰੀ ਮਾਰਜਨ ਕਰ ਲੈਣਾ, ਉਹ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਇੱਦਾਂ ਵੱਧ ਘੱਟ ਜਾਂਦਾ। ਤੇ ਫਿਟਿੰਗ ਮਤਲਬ ਪਲੇਟਾਂ ਪਾ ਕੇ ਇੱਕ ਵਾਰੀ ਆਪਣੀ ਫਿਟਿੰਗ ਦੀ ਦੇਖ ਲੈਣਾ ਕਿ ਘੱਟ ਵੱਧ ਤਾਂ ਉਹਨੂੰ ਪੂਰਾ ਕਰ ਲੈਣਾ, ਫੇਰ ਸੀਨ ਲਗਾਉਣੀ ਆ। ਅਤੇ ਮੈਂ ਕਰ ਲਿਆ ਸੀ। ਠੀਕ ਹੈ ਜੀ, ਇੱਕ ਸਾਈਡ 'ਤੇ ਮੈਂ ਫਿਟਿੰਗ ਦੀ ਨਹੀਂ ਸੀਨ ਲਗਾਤੀ ਹੈ ਡਬਲ ਕਰਕੇ। ਉਹ ਤੋਂ ਬਾਅਦ ਆਪਾਂ ਦੂਜੀ ਸਾਈਡ 'ਤੇ ਵੀ ਆਪਾਂ ਫਿਟਿੰਗ ਦੀ ਸੀਨ ਲਗਾ ਲਾਂਗੇ। ਉਹ ਤੋਂ ਬਾਅਦ ਆਪਾਂ ਬਾਹਾਂ ਅਟੈਚ ਕਰਾਂਗੇ। ਠੀਕ ਹੈ ਜੀ, ਤੇ ਬਾਹਾਂ 'ਤੇ ਜੋੜ ਪਵੇਗਾ। ਪਹਿਲਾਂ ਆਪਾਂ ਇਹਦੇ ਜੋੜ ਪਾ ਕੇ ਬਾਹਾਂ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਤੇ ਦੋਨਾਂ ਬਾਹਾਂ 'ਤੇ ਜੋੜ ਆਏਗਾ। ਤੇ ਪਹਿਲਾਂ ਆਪਾਂ ਉੱਪਰਲਾ ਜੋੜ ਔਰ ਬਾਂਹ ਨੂੰ ਚੁੱਕਾਂਗੇ, ਉਹਨਾਂ ਨੂੰ ਆਪਸ ਵਿੱਚ ਜੋੜ ਦਾਂਗੇ। ਆਹ ਦੇਖੋ, ਇਹ ਵਾਲਾ ਜੋੜ ਔਰ ਬਾਂਹ, ਇੱਥੇ ਆਪਾਂ ਪਿੰਨ ਲਗਾ ਲਾਂਗੇ ਤਾਂ ਕਿ ਜੋੜ ਨਾ ਗਲਤ ਜੁੜ ਸਕੇ। ਠੀਕ ਹੈ ਜੀ। ਤੇ ਦੂਜੀ ਬਾਂਹ ਸਿੱਧੀ ਹੁੰਦੀ ਹੈ, ਤੇ ਦੂਜੀ ਬਾਂਹ ਨੂੰ ਆਪਾਂ ਦੂਜੇ ਪਾਸੇ ਪੁੱਠਾ ਕਰਕੇ, ਹਾਂ, ਇੱਦਾਂ ਕਰਕੇ ਜੋੜ ਜੋੜਾਂਗੇ। ਇੱਥੇ ਵੀ ਆਪਾਂ ਪਿੰਨ ਲਗਾ ਲਾਂਗੇ। ਤੇ ਆਪਾਂ ਸੀਨਾ ਲਗਾ ਲਾਂਗੇ। ਠੀਕ ਹੈ ਜੀ। ਜੋੜ ਜੋੜਤਾ, ਉਦੋਂ ਆਪਾਂ ਆਪਾਂ ਸੀਨ ਦਬਾ ਵੀ ਦੇਵਾਂਗੇ। ਠੀਕ ਹੈ ਜੀ, ਮੈਂ ਸੀਨਾ ਲਗਾਤੀਆਂ। ਉਹ ਤੋਂ ਬਾਅਦ ਆਪਾਂ ਲੈਸ ਲਗਾਵਾਂਗੇ। ਮੈਂ ਇਹ ਵਾਲੀ ਸਮੋਸਾ ਲਾਏ ਲੈਸ ਲਈ ਆ ਤੇ ਆਪਾਂ ਬਾਹਾਂ 'ਤੇ ਲਗਾ ਦੇਣੀ ਆ। ਠੀਕ ਹੈ ਜੀ। ਇੱਦਾਂ ਦੇਖੋ, ਪੁੱਠੀ ਲੈਸ ਰੱਖ ਕੇ ਉੱਪਰ, ਇਹਦੇ ਉੱਪਰ ਆਪਾਂ ਇਹਨੂੰ ਕੱਪੜਾ ਫੋਲਡ ਕਰ ਦੇਣਾ ਤੇ ਇਹ ਗੁੰਮ ਲੈਸ ਲੱਗਦੀ ਆ। ਠੀਕ ਹੈ ਜੀ। ਇਹਦੇ ਉੱਪਰ ਆਪਾਂ ਸੀਨ ਦਬਾ ਦਾਂਗੇ ਬਾਅਦ 'ਚ। ਤੇ ਆਹ ਦੇਖੋ, ਗੁੰਮ ਲੈਸ ਲਗਾਤੀ ਮੈਂ ਬਾਹਾਂ 'ਤੇ, ਤੇ ਦੂਜੀ ਬਾਂਹ ਵੀ ਆਪਾਂ ਇੱਦਾਂ ਹੀ ਤਿਆਰ ਕਰ ਲਾਂਗੇ। ਤੇ ਦੋਨਾਂ ਬਾਹਾਂ 'ਤੇ ਲੈਸ ਲਗਾਤੀ। ਉਹ ਤੋਂ ਬਾਅਦ ਆਪਾਂ ਪਾਕਿਸਤਾਨੀ ਟਾਈਪ ਬਾਹਾਂ ਬਣਾਵਾਂਗੇ, ਇਹਦੀ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ ਇਹਦੀ। ਸਭ ਤੋਂ ਪਹਿਲਾਂ ਸ਼ਰਟ ਦਾ ਮੋਢਾ ਨਾਪ ਲਾਂਗੇ ਆਪਾਂ, ਜਿੰਨਾ ਮੋਢਾ ਉਹਦੇ ਹਿਸਾਬ ਨਾਲ ਆਪਾਂ ਰੱਖ ਲਾਂਗੇ। ਆਹ ਦੇਖੋ, ਇੱਦਾਂ ਕਰਕੇ ਨਾਪਣਾ ਬਹੁਤ ਜ਼ਰੂਰੀ ਹੈ। ਇੱਦਾਂ ਤੁਹਾਡੇ ਮਤਲਬ ਪਰਫੈਕਟ ਮੋਢੇ ਦੀ ਫਿਟਿੰਗ ਔਰ ਸੀਨ ਆਏਗੀ, ਕੋਈ ਵਲ ਨਹੀਂ ਪਵੇਗਾ। ਠੀਕ ਹੈ ਜੀ। ਜਿੰਨਾ ਮੋਢਾ ਹੈਗਾ ਸ਼ਰਟ ਦਾ, ਉਨਾ ਉੱਤੇ ਰੱਖ ਲੈਣਾ ਬਾਂਹ 'ਤੇ ਵੀ। ਠੀਕ ਹੈ, ਸਾਢੇ ਨੌ ਇੰਚ ਤਿਆਰ ਆ। ਉਹ ਤੋਂ ਬਾਅਦ ਅੱਗੋਂ ਮੈਂ ਸੱਤ ਇੰਚ ਬਾਂਹ ਰੱਖ ਰਹੀ ਹਾਂ।
ਠੀਕ ਹੈ ਜੀ। ਤੇ ਇਹਨੂੰ ਬਰਾਬਰ ਕਰ ਲੈਣਾ। ਉਹ ਤੋਂ ਬਾਅਦ ਠੀਕ ਹੈ ਜੀ, ਇਹਦੀ ਫਿਟਿੰਗ ਦੀ ਨਿਸ਼ਾਨੀ ਲਗਾ ਲਾਂਗੇ। ਇੱਥੋਂ ਮੈਂ ਦਸ ਇੰਚ ਲੈ ਕੇ, ਠੀਕ ਹੈ ਜੀ, ਲੰਬਾਈ 'ਚੋਂ ਦਸ ਇੰਚ ਲੈ ਕੇ ਇੱਥੋਂ ਮੈਂ ਸੈਂਟਰ 'ਚ ਛੇ ਇੰਚ ਲੈ ਰਹੀ ਹਾਂ ਇੱਥੋਂ, ਕਿਉਂਕਿ ਪਾਕਿਸਤਾਨੀ ਟਾਈਪ ਬਣਾਵਾਂਗੇ। ਆ ਦੇਖੋ, ਇੱਦਾਂ ਕਰਕੇ ਆਪਾਂ ਤੇ ਜਿੱਥੋਂ ਸੱਤ ਲਿਆ, ਇਹਨੂੰ ਇੱਦਾਂ ਗੁਲਾਈ ਪਾ ਦੇਣੀ ਹੈ। ਠੀਕ ਹੈ ਜੀ। ਤੇ ਇਹ ਬਾਂਹ ਬਹੁਤ ਹੀ ਵਧੀਆ ਬਣਦੀ ਹੈ ਤੇ ਪਾਈ ਵੀ ਸੋਹਣੀ ਲੱਗਦੀ ਆ। ਤੇ ਆਪਾਂ ਸੀਨ ਲਗਾ ਦੇਣੀ ਹੈ ਜਿੱਥੇ ਮਾਰਕ ਕੀਤਾ। ਠੀਕ ਹੈ ਜੀ, ਆਪਾਂ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਮੋਢੇ ਨਾਲ ਜੋੜਾਂਗੇ ਬਾਂਹ ਨੂੰ। ਬਾਂਹ ਨੂੰ ਸਿੱਧੀ ਕਰਕੇ, ਬਾਂਹ ਸਿੱਧੀ ਹੋਣੀ ਚਾਹੀਦੀ ਤੁਹਾਡੀ ਤੇ ਸ਼ਰਟ ਪੁੱਠੀ ਹੋਣੀ ਚਾਹੀਦੀ ਹੈ। ਤੇ ਆ ਮੈਂ ਫਰੰਟ ਕਾਟ ਨਹੀਂ ਪਾਈ ਕਿਉਂਕਿ ਇਹਦੇ ਜੋੜ ਪੈਣਾ ਸੀ, ਤੇ ਮੈਂ ਹਾਫ ਇੰਚ ਦੀ ਫਰੰਟ ਕਾਟ ਪਾ ਲਾਂਗੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਅਟੈਚ ਕਰ ਦਾਂਗੇ ਸ਼ਰਟ ਦੇ ਨਾਲ ਬਾਂਹ। ਆਹ ਦੇਖੋ, ਬਾਂਹ ਨੂੰ ਵਿੱਚ ਪਾ ਕੇ ਤੇ ਆਪਾਂ ਅਟੈਚ ਕਰ ਦੇਣੀ ਹੈ। ਤੇ ਇੱਦਾਂ ਆਪਾਂ ਬਰਾਬਰ ਕਰ ਲੈਣੀ ਬਾਂਹ ਕਿ ਤੁਹਾਡੀ ਵੱਧ ਘੱਟ ਨਾ ਹੋਏ। ਤੇ ਆਪਾਂ ਸੀਨ ਲਗਾ ਦਾਂਗੇ। ਆਪਾਂ ਮੋਢੇ ਦੇ ਕੋਰਨਰ ਤੇ ਆਪਾਂ ਦੋਨੋਂ ਬਾਂਹ ਦੇ ਸ਼ਰਟ ਦਾ ਕੱਪੜੇ ਨੂੰ ਫੋਲਡ ਕਰ ਦਾਂਗੇ, ਇਹਦਾ ਕੋਰਨਰ ਬਣਾ ਦਾਂਗੇ ਤੇ ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੋਢੇ ਸੀਨ ਲੱਗ ਗਈ ਹੈ। ਤੁਹਾਨੂੰ ਮੈਂ ਸਿੱਧਾ ਕਰਕੇ ਦੱਸਦੀ ਹਾਂ। ਆਹ ਦੇਖੋ, ਕਿੰਨੇ ਸਫਾਈ 'ਚ ਬਾਂਹ ਅਟੈਚ ਹੋਈ ਹੈ ਮੋਢੇ ਦੇ ਨਾਲ ਸ਼ਰਟ ਦੇ ਨਾਲ, ਔਰ ਬਾਂਹ ਕਿੰਨੀ ਪਿਆਰੀ ਬਣੀ ਹੈ। ਆਹ ਦੇਖੋ, ਕਿੰਨੀ ਪਿਆਰੀ ਸ਼ੇਪ ਬਣੀ ਹੈ ਇਹਦੀ।
ਠੀਕ ਹੈ ਜੀ, ਸਤਾਰਾਂ ਇੰਚ ਤਿਆਰ ਆ ਬਾਂਹ। ਆ ਦੇਖੋ, ਕੋਈ ਵਲ ਨਹੀਂ ਪਿਆ ਬਾਂਹ 'ਚ, ਕੋਈ ਕੁਛ ਨਹੀਂ, ਤੇ ਬਿਲਕੁਲ ਸਫਾਈ 'ਚ ਲੱਗੀ ਆ ਬਾਂਹ। ਉਹ ਤੋਂ ਬਾਅਦ ਆਪਾਂ ਦੂਜੀ ਬਾਂਹ ਵੀ ਇਦਾਂ ਹੀ ਤਿਆਰ ਕਰ ਲਾਂਗੇ। ਤੇ ਆਹ ਆਪਾਂ ਬਾਂਹ ਦੀ ਫਿਟਿੰਗ ਦੀ ਨਿਸ਼ਾਨੀ ਲਗਾ ਕੇ ਤੇ ਫਿਰ ਆਪਾਂ ਸੀਨ ਲਗਾ ਕੇ ਤੇ ਬਾਂਹ ਨੂੰ ਤਿਆਰ ਕਰਾਂਗੇ। ਠੀਕ ਹੈ, ਸੇਮ ਹੀ ਆਪਾਂ ਇੱਥੋਂ ਦਸ ਇੰਚ ਲੈ ਕੇ, ਲੰਬਾਈ ਲੈ ਕੇ, ਇੱਥੋਂ ਅੱਗੋਂ ਬੁੱਕ ਸੱਤ ਇੰਚ ਲਿਆ ਮੈਂ, ਤੇ ਇੱਥੋਂ ਜਿੱਥੋਂ ਦਸ ਇੰਚ ਲਿਆ ਇੱਥੋਂ ਮੈਂ ਛੇ ਇੰਚ ਲਿਆ, ਕਿਉਂਕਿ ਪਾਕਿਸਤਾਨੀ ਬਣਾਉਣੀ ਆ। ਤੇ ਇੱਥੋਂ ਮੈਂ ਸਾਢੇ ਨੌ ਮੋਢਾ ਲਿਆ। ਠੀਕ ਹੈ ਜੀ, ਤੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਸ਼ੇਪ ਬਣਾ ਦਾਂਗੇ ਇਹਦੀ। ਇੱਕ ਵਾਰੀ ਸ਼ਰਟ ਦੇ ਨਾਲ ਵੀ ਨਾਪ ਲਾਂਗੇ ਆਪਾਂ ਮੋਢਾ। ਠੀਕ ਹੈ ਜੀ, ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਸੀਨ ਲਗਾ ਚੁੱਕੀ ਹਾਂ ਤੇ ਐਕਸਟਰਾ ਕੱਪੜਾ ਵੀ ਆਪਾਂ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਸ਼ਰਟ ਨੂੰ ਸ਼ਰਟ ਦੇ ਨਾਲ ਬਾਂਹ ਨੂੰ ਅਟੈਚ ਕਰਾਂਗੇ। ਠੀਕ ਹੈ ਜੀ, ਇਹਦੇ ਵੀ ਆਪਾਂ ਹਾਫ ਇੰਚ ਦੀ ਕਾਟ ਪਾ ਲਾਂਗੇ। ਤਾਂ ਆਪਾਂ ਇਹਨੂੰ ਅਟੈਚ ਕਰ ਲਾਂਗੇ ਬਾਂਹ ਦੇ ਨਾਲ, ਸ਼ਰਟ ਦੇ ਨਾਲ ਬਾਂਹ। ਆ ਦੇਖੋ, ਇੱਥੋਂ ਆਪਾਂ ਕੋਰਨਰ ਬਣਾ ਦਾਂਗੇ ਇਹਦੇ ਦੋਨਾਂ ਸਾਈਡਾਂ ਤੇ ਕੱਪੜੇ ਦਾ, ਤੇ ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਮੋਢੇ ਦਾ ਨਾਲ ਬਾਂਹ ਅਟੈਚ ਕਰਤੀ ਆ, ਬਾਂਹ ਤਿਆਰ ਕਰ ਲਈ ਆ। ਉਹ ਤੋਂ ਬਾਅਦ ਮੈਂ ਸਿੱਧੀ ਕਰਕੇ ਤੁਹਾਨੂੰ ਦੱਸਾਂਗੀ। ਆ ਦੇਖੋ, ਆ ਦੇਖੋ ਦੋਨੋਂ ਬਾਹਾਂ ਕਿੰਨੀਆਂ ਵਧੀਆ ਲੱਗੀਆਂ ਤੇ ਮੋਢਿਆਂ ਤੇ ਕੋਈ ਵਲ ਨਹੀਂ ਪਿਆ, ਕੋਈ ਝੋਲ ਨਹੀਂ ਆਇਆ ਦੇਖੋ। ਤੇ ਬਹੁਤ ਹੀ ਸਫਾਈ ਚ ਬਾਂਹ ਦੀ ਮਤਲਬ ਫਿਟਿੰਗ ਬਣੀ ਆ, ਬਾਂਹ ਲੱਗੀ ਆ। ਤੇ ਉਹ ਤੋਂ ਬਾਅਦ ਆਪਾਂ ਬੈਕ ਸਾਈਡ ਇਹਦੀ ਲੰਬਾਈ ਘੱਟ ਸੀ ਤਾਂ ਆਪਾਂ ਇਹਦੀ ਵਧ ਲੰਬਾਈ ਵਧਾਵਾਂਗੇ। ਤੇ ਮੇਰੀ ਛੇ ਇੰਚ ਲੰਬਾਈ ਘੱਟ ਸੀ ਤੇ ਮੈਂ ਦੋ ਇੰਚ ਐਕਸਟਰਾ ਲੈ ਲਿਆ, ਅੱਠ ਇੰਚ ਲਿਆ ਮੈਂ ਕੱਪੜਾ। ਸਭ ਤੋਂ ਪਹਿਲਾਂ ਆਪਾਂ ਸ਼ਰਟ ਦੇ ਨਾਲ ਲੈਸ ਲਗਾਵਾਂਗੇ। ਆ ਦੇਖੋ, ਉਲਟੀ ਲੈਸ ਰੱਖ ਕੇ ਇਹ ਲੈਸ ਮੇਰੀ ਅਟੈਚ ਕਰ ਲਈ ਹੈ, ਇਹਦਾ ਮਤਲਬ ਉਹ ਹੋ ਰਹੀ ਆ, ਮੈਚਿੰਗ ਕਰ ਰਹੀ ਹੈ, ਤੇ ਮੈਂ ਇਹ ਵਾਲੀ ਲੈਸ ਲੈ ਲਈ ਹੈ ਕਿਉਂਕਿ ਵਿੱਚ ਗੋਲਡ ਹੈਗਾ ਸੀ ਡਿਜ਼ਾਈਨ। ਠੀਕ ਹੈ ਜੀ, ਇੱਦਾਂ ਆਪਾਂ ਲੈਸ ਲੈ ਲਗਾ ਲੈਣੀ ਹੈ, ਮੈਂ ਲਗਾ ਲਈ ਹੈ। ਉਸ ਤੋਂ ਬਾਅਦ ਆਪਾਂ ਕੱਪੜਾ ਲਿਆ, ਮੈਂ ਛੇ ਇੰਚ ਦੀ ਲੰਬਾਈ ਵਧਾਵਾਂਗੇ ਤੇ ਮੈਂ ਦੋ ਇੰਚ ਐਕਸਟਰਾ ਲਿਆ ਕਿਉਂਕਿ ਹਾਫ ਇੰਚ ਉੱਪਰੋਂ ਉੱਪਰੋਂ ਸੀਨ 'ਚ ਆਏਗਾ ਤੇ ਡੇਢ ਇੰਚ ਥੱਲੋਂ ਫੋਲਡ ਕਰਾਂਗੇ ਆਪਾਂ। ਇਹਨੂੰ ਇਹਦੇ ਉੱਪਰ ਜਿੱਥੇ ਲੈਸ ਲੱਗੀ ਆ, ਲੈਸ ਦੀ ਸੀਨ ਆ, ਇੱਦਾਂ ਰੱਖ ਕੇ ਥੱਲੇ ਇਹਦੇ ਉੱਪਰ ਹੀ ਆਪਾਂ ਸੀਨ ਲਗਾ ਦੇਣੀ ਆ। ਠੀਕ ਹੈ ਜੀ, ਮੈਂ ਸੀਨ ਲਗਾਤੀ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਦਬਾ ਦਾਂਗੇ, ਜਿਹੜੇ ਕੱਟ ਆ ਥੱਲੇ ਨੂੰ ਕਰ ਦਾਂਗੇ ਇਹਦੇ। ਉਹ ਤੋਂ ਬਾਅਦ ਥੱਲੇ ਸਾਈਡ 'ਤੇ ਮੈਂ ਫੋਲਡ ਕੀਤਾ ਹੋਇਆ, ਲੰਬਾਈ ਦੇ ਹਿਸਾਬ ਨਾਲ ਕੱਪੜਾ ਫੋਲਡ ਕਰ ਲਿਆ ਮੈਂ, ਤੇ ਉੱਥੇ ਆਪਾਂ ਥੱਲੇ ਵੀ ਘੇਰੇ 'ਤੇ ਲੈਸ ਲਗਾ ਦਾਂਗੇ ਇਹਦੇ। ਠੀਕ ਹੈ ਜੀ, ਇੱਦਾਂ ਆਪਾਂ ਲੈਸ ਉਲਟੀ ਲੈਸ ਰੱਖਣੀ ਉੱਪਰ, ਜਿੱਦਾਂ ਗੁੰਮ ਸੀਨ ਲੱਗਦੀ ਆ ਉੱਦਾਂ ਲਗਾਉਣੀ ਆ ਆਪਾਂ ਗੁੰਮ ਲੈਸ। ਇਹਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਸੀਨ ਲਗਾ ਲੈਣੀ, ਕੱਪੜੇ ਨੂੰ ਫੋਲਡ ਕਰ ਲੈਣਾ ਉਹਦੇ ਉੱਪਰ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹ ਸੀਨ ਦਬਾ ਦਾਂਗੇ, ਆਪਾਂ ਫੋਲਡ ਕਰਕੇ ਕੱਪੜੇ ਨੂੰ ਸੀਨ ਲਗਾ ਦਾਂਗੇ ਇਹਦੇ ਉੱਪਰ। ਠੀਕ ਹੈ ਜੀ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਡਬਲ ਸੀਨ ਲਗਾ ਦਾਂਗੇ। ਇਹ ਮੈਂ ਤਰਪਾਈ ਨਹੀਂ ਕਰਨੀ ਹੈਗੀ ਤੇ ਮੈਂ ਸੀਨਾਂ ਹੀ ਲਗਾਉਣੀਆਂ ਹੈਗੀਆਂ ਇੱਥੇ। ਸੀਨ ਦਬਾ ਕੇ ਉਸ ਤੋਂ ਬਾਅਦ ਕੱਪੜੇ 'ਤੇ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਸੀਨ ਲਗਾਤੀ ਹੈ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਛੇ ਇੰਚ ਮੈਂ ਲੈਂਥ ਵਧਾਈ ਆ ਮੈਂ। ਇੱਦਾਂ ਤੁਸੀਂ ਕੋਈ ਵੀ ਲੈਂਥ ਇੱਦਾਂ ਕੱਪੜਾ ਲੈ ਕੇ ਲੈਂਥ ਵਧਾ ਸਕਦੇ ਜੇ ਤੁਹਾਡੇ ਕੋਲ ਕੱਪੜਾ ਤੁਹਾਡਾ ਕੱਪੜਾ ਥੋੜ੍ਹਾ। ਉਹ ਤੋਂ ਬਾਅਦ ਆਪਾਂ ਮੈਂ ਸਾਈਡ 'ਤੇ ਚੋਕਾਂ 'ਤੇ ਉਹ ਚੋਕਾਂ 'ਤੇ ਸੀਨ ਲਗਾਉਣੀ ਆ ਮੈਂ, ਅਤੇ ਸੀਨ ਲਗਾ ਦਾਂਗੀ ਦੋਨਾਂ ਚੋਕ 'ਤੇ, ਅਤੇ ਤੁਹਾਨੂੰ ਫਾਈਨਲ ਲੁੱਕ ਦੱਸਦੀ ਹਾਂ ਮਤਲਬ ਸ਼ਰਟ ਦੀ ਕਿੱਦਾਂ ਬਣੀ ਆ।
ਠੀਕ ਹੈ ਜੀ, ਮੈਂ ਦੋਨੋਂ ਚੋਕਾਂ ਤੇ ਸੀਨਾ ਲਗਾਤੀਆਂ, ਲਗਾ ਦੇਣੀਆਂ, ਸੀਨਾ ਹੀ ਲਗਾਉਣੀ ਹੈ, ਤਰਪਾਈ ਨਹੀਂ ਕਰਾਂਗੀ ਕਿ ਕੁੜਤਾ ਟਾਈਪ ਬਣਾਉਣਾ। ਆ ਦੇਖੋ, ਮੇਰੀ ਸ਼ਰਟ ਬਣ ਕੇ ਤਿਆਰ ਹੈ ਤੇ ਮੈਂ ਗਲੇ ਤੇ ਵੀ ਤਰਪਾਈ ਕਰਤੀ ਹੈ ਤੇ ਬਹੁਤ ਹੀ ਵਧੀਆ ਬਣਿਆ। ਆ ਦੇਖੋ, ਬਾਹਾਂ ਵੀ ਬਹੁਤ ਵਧੀਆ ਬਣੀਆਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆ ਦੇਖੋ ਦੋਨੋਂ ਬਾਹਾਂ ਤੇ ਬਹੁਤ ਹੀ ਸਫਾਈ 'ਚ ਤੇ ਬਹੁਤ ਹੀ ਫਿਟਿੰਗ 'ਚ ਸੂਟ ਬਣਿਆ ਹੈ। ਤੇ ਨਾਲ ਮੈਂ ਪਲਾਜ਼ੋ ਬਣਾਇਆ, ਲੂਜ਼ ਪਲਾਜ਼ੋ। ਆ ਦੇਖੋ, ਬੈਕ ਸਾਈਡ ਲੈਂਥ ਵਧਾਈ ਮੈਂ ਤੇ ਮੈਂ ਲੂਜ਼ ਪਲਾਜ਼ੋ ਦੀ ਕਟਿੰਗ ਸਟਿਚਿੰਗ ਵੀ ਪਾਵਾਂਗੀ, ਪਲੀਜ਼ ਉਹ ਵੀ ਵੀਡੀਓ ਦੇਖਣੀ। ਤੇ ਜੇ ਤੁਹਾਨੂੰ ਵਧੀਆ ਲੱਗੀ ਹੈ ਤੇ ਲਾਈਕ ਇੱਕ ਜ਼ਰੂਰ ਕਰਨਾ, ਕਮੈਂਟ 'ਚ ਦੱਸਣਾ। Thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।